ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤੇਜਿੰਦਰ ਚੰਦੀ। ਖਬਰਾਂ ਹੁਣ ਤੱਕ ਲੈ ਕੇ ਹਾਜ਼ਰ ਹਾਂ। ਸੋ ਖਬਰਾਂ ਦੀ ਸ਼ੁਰੂਆਤ ਸੰਗਰੂਰ ਤੋਂ, ਜਿੱਥੇ ਸੰਗਰੂਰ ਦੇ ਪਿੰਡ ਬਹਾਦਰਪੁਰ ਦੇ ਨਜ਼ਦੀਕ ਪੀਆਰਟੀਸੀ ਦੀ ਬੱਸ ਅਤੇ ਟਰੈਕਟਰ ਟਰਾਲੀ ਦੇ ਵਿਚਕਾਰ ਭਿਆਨਕ ਟੱਕਰ ਹੋ ਗਈ। ਸੋ ਇਸ ਦੇ ਵਿੱਚ ਕੰਡਕਟਰ ਦੀ ਮੌਤ ਹੋ ਗਈ, ਜਦੋਂ ਕਿ ਗਿਆਰਾਂ ਵਿਅਕਤੀ ਨੇ ਜਿਹੜੇ ਜ਼ਖਮੀ ਹੋ ਗਏ ਨੇ। ਸੋ ਇਹਨਾਂ ਨੂੰ ਸੜਕ ਸੁਰੱਖਿਆ ਫੋਰਸ ਦੀ ਮਦਦ ਦੇ ਨਾਲ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾ ਦਿੱਤਾ ਗਿਆ। ਸੋ ਮੌਕੇ ਦੇ ਉੱਤੇ ਪਹੁੰਚੀ ਗੁਰਦੁਆਰਾ ਮਸਤੂਆਣਾ ਸਾਹਿਬ ਦੀ ਐਂਬੂਲੈਂਸ ਵੀ ਸੜਕ ਹਾਦਸੇ ਦਾ ਸ਼ਿਕਾਰ ਹੋਈ ਹੈ, ਜੋ ਕਿ ਇਸ ਹਾਦਸੇ ਦੇ ਵਿੱਚ ਜ਼ਖਮੀਆਂ ਨੂੰ ਲੈਣ ਵਾਸਤੇ ਜਾ ਰਹੀ ਸੀ। ਸੋ ਇਸ ਐਂਬੂਲੈਂਸ ਦੇ ਵਿੱਚ ਵੀ ਵਿਅਕਤੀ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ। ਸੋ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਸੜਕ ਸੁਰੱਖਿਆ ਫੋਰਸ ਦੇ ਜਵਾਨ ਨੇ ਦੱਸਿਆ ਕਿ ਇਹ ਬੱਸ ਸੰਗਰੂਰ ਤੋਂ ਬਰਨਾਲੇ ਵੱਲ ਜਾ ਰਹੀ ਸੀ, ਜਿਸ ਦਾ ਸੰਘਣੀ ਧੁੰਦ ਦੇ ਕਾਰਨ ਇੱਟਾਂ ਵਾਲੀ ਟਰਾਲੀ ਦੇ ਨਾਲ ਐਕਸੀਡੈਂਟ ਹੋ ਗਿਆ। ਸੋ ਇਸ ਬੱਸ ਦੇ ਵਿੱਚ ਕੰਡਕਟਰ ਦੀ ਮੌਤ ਹੋ ਗਈ, ਜਦੋਂ ਕਿ ਕਈ ਸਵਾਰੀਆਂ ਨੇ ਜਿਹੜੀਆਂ ਜ਼ਖਮੀ ਹੋ ਗਈਆਂ। ਉੱਥੇ ਹੀ ਬੱਸ ਦੇ ਵਿੱਚ ਬੈਠੀਆਂ ਸਵਾਰੀਆਂ ਨੇ ਦੱਸਿਆ ਕਿ ਬੱਸ ਬਹੁਤ ਹੀ ਆਰਾਮ ਦੇ ਨਾਲ ਜਾ ਰਹੀ ਸੀ, ਪਰੰਤੂ ਟਰੈਕਟਰ ਟਰਾਲੀ ਵਾਲਿਆਂ ਨੇ ਇੱਕੋ ਦਮ ਹੀ ਸੜਕ ਦੇ ਉੱਤੇ ਟਰੈਕਟਰ ਟਰਾਲੀ ਹੈ ਜਿਹੜੀ ਚੜਾ ਦਿੱਤੀ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ।
ਮੇਰਾ ਨਾਮ ਕਾਂਸਟੇਬਲ ਨਵਜੋਤ ਸਿੰਘ ਜੀ, ਐਸ ਐਸ ਐਫ 'ਤੇ ਅਸੀਂ ਡਿਊਟੀ ਕਰਦੇ ਹਾਂ।
ਨਵ ਨਵਜੋਤ ਜੀ, ਕੀ ਅ, ਜਿਹੜਾ ਹਾਦਸਾ ਹੋਇਆ ਕਿਸ ਤਰ੍ਹਾਂ ਹੋਇਆ, ਕਿਹਦਾ ਕਿਹਦਾ ਹੋਇਆ, ਕਿੰਨੇ ਦੀ ਡੈਥ ਹੋਈ?
ਹਾਦਸਾ ਜੀ ਸੰਘਣੀ ਧੁੰਦ ਇਹਦਾ ਕਾਰਨ ਬਣਿਆ ਗਾ ਹਾਦਸੇ ਦਾ। ਅੱਗੇ ਟਰੈਕਟਰ ਟਰਾਲੀ ਜਾ ਰਹੇ ਸੀ, ਉਹ 'ਚ ਪਿੱਛੋਂ ਜਾ ਕੇ ਪੀ ਆਰ ਟੀ ਸੀ ਬੱਸ ਵੱਜੀ ਆ ਪਹਿਲਾਂ, ਠੀਕ ਆ ਜੀ।
ਹੂੰ ਹੂੰ
ਫਿਰ ਉਹਦੇ ਪਿੱਛੇ ਹੀ ਗੱਡੀ ਵੱਜੀ, ਫਿਰ ਐਂਬੂਲੈਂਸ ਸੀ ਜੋ ਮਸਤੂਆਣਾ ਸਾਹਿਬ ਵਾਲੀ, ਧੁੰਦ ਕਰਕੇ ਜਦੋਂ ਉਹਨੇ ਬ੍ਰੇਕ ਮਾਰੇ ਪਿੱਛੋਂ ਉਹਦੇ 'ਚ ਵੀ ਵੱਜੀ।
ਹੂੰ ਹੂੰ ਹੂੰ
ਮਤਲਬ ਅੱਗੇ ਦੀ ਅੱਗੇ ਐਕਸੀਡੈਂਟ ਹੁੰਦਾ ਗਿਆ, ਐਂਬੂਲੈਂਸ ਫਿਰ ਅੱਗੇ ਜਾ ਕੇ ਟਰੱਕ ਦੇ ਨੀਚੇ ਵੜ ਗਈ।
ਹੂੰ ਹੂੰ
ਇਹਦੇ 'ਚ ਇੱਕ ਡੈਥ ਹੋ ਗਈ ਆ, ਜੋ ਬੱਸ ਦੇ ਕੰਡਕਟਰ ਸੀਗੇ ਰਮਨਦੀਪ ਸਿੰਘ ਸਨ of Pargat Singh, ਮਲੋਟ ਏਰੀਏ ਦੇ ਨੇ ਇਹ, ਉਹਨਾਂ ਦੀ ਡੈਥ ਹੋ ਗਈ।
ਹੂੰ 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 ਹੂੰ
ਲਗਭਗ ਨੌ ਤੋਂ ਦਸ ਇੰਜਰਡ ਨੇ ਹਲੇ ਤੱਕ ਜਿਹੜਾ ਸਾਡੇ ਕੋਲ ਡਾਟਾ।
ਹੂੰ ਹੂੰ। ਇਹ ਬੱਸ ਕਿੱਥੋਂ ਕਿੱਥੇ ਜਾ ਰਹੀ ਸੀ?
ਬੱਸ ਇੱਧਰਲੀ ਸਾਈਡ ਤੋਂ ਹੀ ਜਾ ਰਹੀ ਸੀ, ਇਹ ਸੰਗਰੂਰ ਸਾਈਡ ਤੋਂ ਜੀ।
ਸੰਗਰੂਰ ਤੋਂ ਬਰਨਾਲੇ ਵੱਲ।
ਹਾਂਜੀ ਜੀ, ਉੱਧਰ ਨੂੰ ਜਾ ਰਹੀ ਸੰਗਰੂਰ ਤੋਂ ਬਰਨਾਲਾ।
ਓਕੇ, ਹੁਣ ਸਾਰਿਆਂ ਨੂੰ ਇੱਥੇ ਸਿਵਲ ਹਸਪੀਟਲ ਲਿਆਂਦਾ?
ਹਾਂਜੀ ਹਾਂ, ਜਿੰਨੇ ਇੰਜਰਡ ਸੀਗੇ ਐਂਬੂਲੈਂਸ, ਐਸ ਐਸ ਐਫ, ਬਾਕੀ ਉੱਥੇ ਜਿਹੜੇ ਲੋਕ ਆਮ ਲੋਕ ਸੀ, ਪਬਲਿਕ ਦੀ ਹੈਲਪ ਨਾਲ ਇੱਥੇ ਆਪਾਂ ਸਿਵਲ ਹਸਪੀਟਲ ਲਈ।
ਹਾਂ ਹਾਂ ਹੂੰ ਹੂੰ ਹੂੰ। ਜਿਹੜੇ ਇਹਦੇ ਇੰਜਰਡ ਨੇ ਉਹਨਾਂ ਦੀ ਸਥਿਤੀ ਕਿਸ ਤਰ੍ਹਾਂ ਦੀ, ਕੀ ਨੋਰਮਲ ਨੇ ਜਾਂ?
ਉਹਨਾਂ ਦੇ ਵਿੱਚੋਂ ਜ਼ਿਆਦਾਤਰ ਦੇ ਤਾਂ ਵੱਧ ਸੱਟ ਨਹੀਂ ਹੈਗੀ, ਦੋ ਤਿੰਨ ਜਣੇ ਹੈਗੇ ਜਿਨ੍ਹਾਂ ਦੀ ਥੋੜ੍ਹੀ ਗੰਭੀਰ ਸੱਟ ਹੈ।
ਹੂੰ ਹੂੰ ਅੱਛਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਕਸੀਡੈਂਟ ਅੱਜ ਧੁੰਦ ਬਹੁਤ ਜ਼ਿਆਦਾ ਪੈ ਰਹੀ ਸੀ। ਬੱਸ ਦੇ ਮੂਹਰੇ, ਰੋਡਵੇਜ ਦੀ ਦੇ ਮੂਹਰੇ ਟਰੈਕਟਰ ਜਾ ਰਿਹਾ ਸੀ। ਟਰੈਕਟਰ ਦੇ ਵਿੱਚ ਬੱਸ ਜ਼ੋਰ ਨਾਲ ਵੱਜੀ ਤਾਂ ਕਿ ਗਿਆਰਾਂ ਬਾਰਾਂ ਸਵਾਰੀਆਂ ਫੱਟੜ ਹੋ ਗਈਆਂ। ਉਦੋਂ ਬਾਅਦ ਮਸਤੂਆਣਾ ਸਾਹਿਬ ਅੰਗੀਠਾ ਸਾਹਿਬ ਕੋਲੇ ਟੈਲੀਫੋਨ ਗਿਆ ਵੀ ਐਕਸੀਡੈਂਟ ਹੋ ਗਿਆ। ਸਾਡੇ ਐਂਬੂਲੈਂਸ ਤੋਂ ਡਰਾਈਵਰ ਨਾਲ ਉਹਨਾਂ ਨੂੰ ਚੱਕਣ ਵਾਸਤੇ ਜਾ ਰਹੇ ਤੇ ਰਾਹ 'ਚ ਉਹਨਾਂ ਨੇ ਮੂਹਰੇ ਗੱਡੀ ਦੀਆਂ ਬ੍ਰੇਕਾਂ ਵੱਜ ਗਈਆਂ, ਮਗਰੋਂ ਗੱਡੀ ਨੇ ਧੱਕ ਕੇ ਇਕੱਠੀ ਕਰਤੀ ਐਂਬੂਲੈਂਸ ਸਾਡੀ। ਉਹਨਾਂ ਦੇ ਵੀ ਸੱਟਾਂ ਵੱਜੀਆਂ ਨੇ, ਲੈ ਕੇ ਆਇਆ ਸਾਰੀਆਂ ਸਵਾਰੀਆਂ ਨੂੰ ਇੱਥੇ ਲੈ ਕੇ ਆਇਆ ਤੇ ਵਧੀਆ ਡਾਕਟਰ ਸਾਹਿਬ ਨੇ ਵਧੀਆ ਪ੍ਰਬੰਧ ਆ ਉਰੇ, ਵਧੀਆ ਸਾਂਭਿਆ ਆਉਣ ਸਾਰ, ਕੋਈ ਦਿੱਕਤ ਨਹੀਂ ਆਈ। ਸਾਰੀਆਂ ਸਵਾਰੀਆਂ ਨੂੰ ਠੀਕ ਨੇ ਹੁਣ ਬਿਲਕੁਲ।
ਕਿੰਨੀਆਂ ਕੁ ਗੱਡੀਆਂ ਦਾ ਆਪਸ ਦੇ ਵਿੱਚ ਜਿਹੜੇ ਟਕਰਾਈਆਂ ਨੇ?
ਗੱਡੀਆਂ ਪੰਜ ਚਾਰ ਦਾ ਹੋਇਆ ਆਪ 'ਚ, ਪੰਜ ਚਾਰ ਗੱਡੀਆਂ ਆਪ 'ਚ ਵੱਜੀਆਂ ਉੱਥੇ। ਗੱਡੀਆਂ ਗੱਡੀਆਂ ਇੱਕ ਤਾਂ ਥੋੜ੍ਹਾ ਲੋਕ ਤੇਜ਼ ਚਲਾਉਂਦੇ ਨੇ, ਤੇਜ਼ ਕਰਕੇ ਇਹ ਕੰਮ ਸਾਰੀ ਘਟਨਾ ਵਾਪਰੀ ਹੈ। ਧੁੰਦ ਬਹੁਤ ਜ਼ਿਆਦਾ ਸੀ, ਮੈਨੂੰ ਤਾਂ ਧੁੰਦ ਕਾਰਨ, ਮੇਨ ਸਾਰੀ ਗੱਲ ਧੁੰਦ ਕਰਕੇ ਹੋਈ ਹੈ।
ਮੇਨ ਧੁੰਦ ਕਾਰਨ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਅੱਜ ਅ, ਬੱਸ ਦਾ ਅਚਾਨਕ ਕਿਸੇ ਟਰਾਲੀ ਦੇ ਨਾਲ ਐਕਸੀਡੈਂਟ ਹੋਇਆ, ਧੁੰਦ ਦੇ ਕਾਰਨ ਐਕਸੀਡੈਂਟ ਹੋਇਆ ਇਹ। ਇਹਦੇ ਵਿੱਚ ਤਕਰੀਬਨ ਪੰਦਰਾਂ ਕੁ ਬੰਦੇ ਇੰਜਰਡ ਆਏ ਨੇ ਸਾਡੇ ਕੋਲ। ਐਮਰਜੈਂਸੀ ਦੇ ਵਿੱਚ ਸਾਰਿਆਂ ਦਾ ਟਰੀਟਮੈਂਟ ਚੱਲ ਰਿਹਾ ਤੇ ਇੱਕ ਪੇਸ਼ੈਂਟ ਬਰੋਟ ਡੈਡ ਆਇਆ, ਇੱਕ ਦੀ ਉਹਦੇ ਮੌਕੇ ਤੇ ਹੀ ਮੌਤ ਹੋ ਗਈ।
ਜਿਹੜੇ ਸਾ ਬਾਕੀ ਆਏ ਨੇ, ਸਾਰਿਆਂ ਦੀ ਪੋਜੀਸ਼ਨ ਕੋਈ ਕ੍ਰਿਟੀਕਲ ਤਾਂ ਨਹੀਂ ਹੈਗਾ? ਠੀਕ ਨੇ?
ਨਹੀਂ, ਬਾਕੀ ਸਭ ਠੀਕ ਹੈ, ਬਟ ਫਿਰ ਵੀ ਅਸੀਂ ਉਹਨਾਂ ਦੀ ਇਨਵੈਸਟੀਗੇਸ਼ਨ ਪ੍ਰੋਪਰ ਐਕਸਰੇ ਵਗੈਰਾ, ਅਲਟਰਾਸਾਊਂਡ ਜਿਹੜਾ ਸਾਰਾ ਉਹ ਇੱਥੋਂ ਅੰਦਰੋਂ ਹੀ ਕਰਵਾ ਰਹੇ ਹਾਂ।
ਠੀਕ।
ਅੱਗੇ ਵਧਦੇ ਹਾਂ, ਉਧਰ ਮੋਗਾ ਦੇ ਵਿੱਚ ਐਸਐਸਪੀ ਅਜੇ ਗਾਂਧੀ ਦੀ ਅਗਵਾਈ ਹੇਠ ਨੌਜਵਾਨਾਂ ਨੂੰ ਨਸ਼ੇ ਦੇ ਖਾਤਮੇ ਬਾਰੇ ਜਾਗਰੂਕ ਕਰਨ ਦੇ ਲਈ ਇੱਕ ਸਾਈਕਲ ਰੈਲੀ ਦਾ ਆਯੋਜਨ ਕੀਤਾ ਗਿਆ। ਸੋ ਇਸ ਦੇ ਵਿੱਚ ਮੋਗਾ ਪੁਲਿਸ ਦੇ ਉੱਚ ਅਧਿਕਾਰੀਆਂ ਅਤੇ ਸਕੂਲੀ ਬੱਚਿਆਂ ਤੋਂ ਇਲਾਵਾ ਸਮਾਜ ਭਲਾਈ ਸੰਸਥਾਵਾਂ ਨੇ ਵੀ ਹਿੱਸਾ ਲਿਆ। ਉੱਥੇ ਹੀ ਸਾਈਕਲ ਰੈਲੀ ਦੇ ਵਿੱਚ ਪੰਜਾਬੀ ਦੇ ਨਾਮਵਰ ਗਾਇਕ ਸਿੱਪੀ ਗਿੱਲ ਅਤੇ ਵਿਰਾਸਤ ਸੰਧੂ ਨੇ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ। ਸੋ ਜਾਣਕਾਰੀ ਦਿੰਦਿਆਂ ਐਸਐਸਪੀ ਅਜੇ ਗਾਂਧੀ ਨੇ ਦੱਸਿਆ ਕਿ ਮੋਗਾ ਦੇ ਵਿੱਚ ਕੱਢੀ ਗਈ ਇਸ ਸਾਈਕਲ ਰੈਲੀ 'ਚ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਪ੍ਰੇਰਿਤ ਕੀਤਾ ਗਿਆ। ਉਹਨਾਂ ਆਖਿਆ ਕਿ ਨੌਜਵਾਨਾਂ ਨੂੰ ਖੇਡਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ ਤਾਂ ਜੋ ਉਹ ਨਸ਼ਿਆਂ ਤੋਂ ਦੂਰ ਰਹਿ ਸਕਣ। ਨਾਲ ਹੀ ਉਹਨਾਂ ਨੇ ਕਿਹਾ ਕਿ ਕੱਲ ਇੱਕ ਖੇਡ ਮੇਲਾ ਵੀ ਆਯੋਜਿਤ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਹਰ ਕੋਈ ਹਿੱਸਾ ਲੈ ਸਕਦਾ ਹੈ।
ਅ, ਸਰ, ਅੱਜ ਮੋਗਾ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਸਾਈਕਲ ਰੈਲੀ ਕੱਢੀ ਜਾ ਰਹੀ ਹੈ, ਸਰ, ਕੀ ਕਹੋਗੇ?
ਅੱਜ ਮੋਗਾ ਪੁਲਿਸ ਵੱਲੋਂ ਡਰੱਗਸ ਦੇ ਅਗੇਂਸਟ ਜਿਹੜੀ ਅਸੀਂ ਅਵੇਅਰਨੈਸ ਕੈਂਪੇਨ ਸਟਾਰਟ ਕੀਤੀ ਹੈ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਅੱਜ ਅਸੀਂ ਇੱਕ ਸਾਈਕਲ ਰੈਲੀ ਕੱਢੀ ਹੈ। ਇਹਦਾ ਪਰਪਸ ਲੋਕਾਂ ਨੂੰ ਡਰੱਗਸ ਦੇ ਜਿਹੜੇ ਨੈਗੇਟਿਵ ਇਫੈਕਟਸ ਹੈਗੇ, ਉਹਦੇ ਬਾਰੇ ਅਵੇਅਰ ਕਰਨਾ ਤੇ ਜਿਹੜਾ ਯੂਥ ਹੈ ਉਹਨੂੰ ਪੁਲਿਸ ਦੀ ਜਿਹੜੀ ਡਰੱਗ ਅਵੇਅਰਨੈਸ ਦੀ ਇਨੀਸ਼ੀਏਟਿਵ ਹੈ ਉਹਦੇ ਨਾਲ ਜੋੜਨ ਦਾ ਹੈਗਾ, ਤਾਂ ਕਿ ਜਿਹੜੇ ਯੂਥ ਹੈ ਉਹ ਨਸ਼ੇ ਪੱਤੇ ਦੇ ਵੱਲ ਨਾ ਜਾਏ, ਆਪਣੀ ਮੈਂਟਲ ਤੇ ਫਿਜ਼ੀਕਲ ਹੈਲਥ ਦਾ ਧਿਆਨ ਰੱਖੇ।
ਅ, ਸਰ, ਬੱਚਿਆਂ ਦੇ ਨਾਲ ਨਾਲ ਐਨਜੀਓ ਵੀ ਸ਼ਾਮਿਲ ਹੈ ਇਸ ਰੈਲੀ ਦੇ ਵਿੱਚ।
ਸਾਡੇ ਮੋਗੇ ਪੁਲਿਸ ਦੇ ਸਾਰੇ ਜੀਓਜ਼, ਐਨਜੀਓ, ਸਾਰੇ ਮੁਲਾਜ਼ਮ ਸਾਡੇ ਨਾਲ ਹੈਗੇ। ਇਸ ਤੋਂ ਇਲਾਵਾ ਸਕੂਲ ਤੇ ਕਾਲਜਸ ਦੇ ਬੱਚੇ ਵੀ ਹੈਗੇ, ਜਿਹੜੇ ਸਾਈਕਲਿੰਗ ਕਲੱਬ ਹੈ ਮੋਗੇ ਦਾ, ਉਹ ਵੀ ਸਾਡੇ ਨਾਲ ਅੱਜ ਇਸ ਮੁਹਿੰਮ ਦੇ ਵਿੱਚ ਜੁੜਿਆ ਹੋਇਆ ਹੈ।
ਸਰ, ਨਸ਼ਿਆਂ ਨੂੰ ਲੈ ਕੇ ਲਗਾਤਾਰ ਪੁਲਿਸ ਕੋਸ਼ਿਸ਼ਾਂ ਕਰ ਰਹੀ ਹੈ, ਸਪੋਰਟਸ ਮੀਟ ਵੀ ਕਰਵਾਈ ਜਾ ਰਹੀ ਹੈ ਜੀ।
ਹਾਂਜੀ, can you repeat?
Sports meet ਵੀ ਕਰਵਾਈ ਹੈ?
ਹਾਂਜੀ, ਕੱਲ ਅਸੀਂ ਇੱਕ ਐਥਲੈਟਿਕ ਮੀਟ ਵੀ ਰੱਖੀ ਹੈ ਕੱਲ ਮਾਰਨਿੰਗ। ਉਹਦੇ ਵਿੱਚ ਵੀ ਸਕੂਲ ਕਾਲਜਸ ਦੇ ਬੱਚੇ, ਪਿੰਡਾਂ ਦੇ ਬੱਚੇ ਵੀ ਉਹਦੇ ਵਿੱਚ ਪਾਰਟਿਸਿਪੇਟ ਕਰ ਰਹੇ ਹੈ ਤੇ ਡਰੱਗਸ ਦੀ ਅਵੇਅਰਨੈਸ ਦੇ ਰਿਗਾਰਡਿੰਗ ਜਿਹੜੀ ਮੁਹਿੰਮ ਹੈ, ਉਹ ਅੱਗੇ ਵੀ ਸਾਡੀ ਚੱਲਦੀ ਰਹੇਗੀ ਤੇ ਪਬਲਿਕ ਦਾ ਵੀ ਇਹਦੇ ਵਿੱਚ ਕਾਫੀ ਸਪੋਰਟ ਹੈਗਾ।
ਸਰ, ਜੇ ਜੇ ਕੋਈ ਨਸ਼ਾ ਛੱਡਣਾ ਚਾਹੁੰਦਾ, ਉਹ ਤੁਹਾਡੇ ਵੱਲੋਂ ਕੀ ਮੈਸੇਜ ਆ ਉਸ ਉਹਨਾਂ ਵਾਸਤੇ?
ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ, ਉਹਦੇ ਬਿਲਕੁਲ ਡੀ ਐਡਿਕਸ਼ਨ ਸੈਂਟਰ ਜਿਹੜੇ ਬਣੇ ਹੋਏ ਨੇ, ਉੱਥੇ ਅਸੀਂ ਉਹਦਾ ਪ੍ਰੋਪਰ ਟਰੀਟਮੈਂਟ ਕਰਾਵਾਂਗੇ। ਉਹ ਸਾਨੂੰ ਅਪਰੋਚ ਕਰ ਸਕਦਾ ਹੈ, ਹੈਲਥ ਡਿਪਾਰਟਮੈਂਟ ਨੂੰ ਅਪਰੋਚ ਕਰ ਸਕਦਾ ਹੈ। ਅਸੀਂ ਉਹਦੀ ਰੀਹੈਬਿਲਿਟੇਸ਼ਨ ਦੇ ਲਈ ਵੀ ਪੂਰੇ ਜਿੰਨੇ ਵੀ ਮੈਥਡਸ ਹੈਗੇ, ਉਹ ਸਾਰੇ ਅਡਾਪਟ ਕਰਾਂਗੇ।
ਰੈਡੀ ਜੀ?
ਸਰ, ਅੱਜ ਸਾਈਕਲ ਰੈਲੀ ਕੱਢੀ ਜਾ ਰਹੀ ਆ, ਕੀ ਮੋਟਿਵ ਹੈ ਜੀ ਇਹਦਾ?
ਇਹਦਾ ਮੇਨ ਮੋਟਿਵ ਹੈਗਾ ਜੀ ਵੀ ਜਿਹੜਾ ਆਪਾਂ ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਨੇ ਇੱਕ ਮੁਹਿੰਮ ਸ਼ੁਰੂ ਕੀਤਾ ਸ਼ੁਰੂ ਕੀਤੀ ਹੈ ਤੇ ਸਾਡੀ ਮੋਗਾ ਪੁਲਿਸ ਨੇ ਅੱਜ ਸਪੈਸ਼ਲ ਇਹਦੇ ਕਰਕੇ ਇੱਕ ਸਾਈਕਲ ਰੈਲੀ ਹੈ ਤੇ ਕੱਲ ਨੂੰ ਖੇਡਾਂ ਹੋ ਰਹੀਆਂ ਨੇ ਤੇ ਉਹ ਸਪੈਸ਼ਲ ਇਸੇ ਕਰਕੇ ਕਰਾਈ ਹੈ ਕਿ ਜਿਹੜੇ ਨੌਜਵਾਨ ਆ, ਉਹ ਸਾਡੇ ਨਸ਼ੇ ਤੇ ਦੂਰ ਹੋਣ ਤੇ ਉਹਨਾਂ ਨੂੰ ਗੇਮਸ ਦੇ ਨਾਲ, ਖੇਡਾਂ ਦੇ ਨਾਲ ਪਿਆਰ ਹੋਵੇ। ਤੇ ਮੈਂ ਆਪਣੇ ਵੱਲੋਂ ਸਾਡੀ ਮੋਗਾ ਪੁਲਿਸ, ਸਾਡੇ ਮੋਗੇ ਦੇ ਐਸਪੀ ਸਾਹਿਬ, ਸਾਡੇ ਡੀਐਸਪੀ ਔਰ ਮੋਗਾ ਜ਼ਿਲ੍ਹਾ ਦੇ ਕਪਤਾਨ ਅਜੇ ਗਾਂਧੀ ਜੀ, ਉਹਨਾਂ ਨੂੰ ਬਹੁਤ ਮੁਬਾਰਕਾਂ ਦਿੰਦਾ ਆ ਤੇ ਅਸੀਂ ਸਾਰੇ ਅੱਜ ਇਸ ਰੈਲੀ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਆ। ਤੇ ਮੈਂ ਸਾਰੇ ਮੋਗਾ ਜ਼ਿਲ੍ਹਾ ਦੇ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਇਸ ਮੁਹਿੰਮ ਦਾ ਹਿੱਸਾ ਬਣੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਪੰਜਾਬ ਆ, ਉਹ ਫੇਰ ਤੋਂ ਸੋਨੇ ਦੀ ਚਿੜੀ ਬਣ ਸਕੇ। Thank you.
Sir, ਇੱਕ ਮੈਸੇਜ ਕੋਈ, ਜਿਵੇਂ ਧੁੰਦ ਪੈ ਰਹੀ ਆ ਤੇ ਡਰਾਈਵਰ ਵੀਰਾਂ ਲਈ ਕੀ ਮੈਸੇਜ ਹੈ ਜੀ?
ਫੈਮਿਲੀ ਲਈ ਇਹ ਮੈਸੇਜ ਆ ਜੀ ਵੀ ਧੁੰਦ ਪੈ ਰਹੀ ਆ, ਤੁਸੀਂ ਆਪਣੇ ਜਦੋਂ ਘਰੋਂ ਬਾਹਰ ਜਾਂਦੇ ਆ ਤਾਂ ਆਪਦੀ ਸੇਫਟੀ ਰੱਖੋ। ਕਿਸੇ ਵੀ ਕੰਮ ਲਈ ਜਾਣਾ, ਟਾਈਮ ਦੇ ਨਾਲ ਤੁਰੋ, ਕਾਹਲੀ ਨਾ ਕਰੋ, ਕਿਉਂਕਿ ਤੁਹਾਡੇ ਘਰ ਤੁਹਾਡੇ ਬੱਚੇ, ਤੁਹਾਡਾ ਪਰਿਵਾਰ ਵੇਟ ਕਰਦਾ ਹੈ। ਇਹੀ ਮੇਰਾ ਮੈਸੇਜ ਆ ਜੀ।
ਅੱਗੇ ਵਧਦੇ ਹਾਂ, ਉਧਰ ਦੇਸ਼ ਭਰ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਅਰਥੀਆਂ ਫੂਕ ਕੇ ਮੁਜ਼ਾਹਰਾ ਕੀਤਾ ਗਿਆ। ਉੱਥੇ ਹੀ ਅੰਮ੍ਰਿਤਸਰ ਵਿਖੇ ਵੀ ਕਿਸਾਨ ਨੇਤਾ ਸਰਵਨ ਸਿੰਘ ਪੰਧੇਰ ਦੀ ਅਗਵਾਈ 'ਚ ਕੇਂਦਰ ਸਰਕਾਰ ਦੀ ਅਰਥੀ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਸੋ ਰੋਸ ਪ੍ਰਦਰਸ਼ਨ ਕਰਨ ਤੋਂ ਬਾਅਦ ਸਰਵਨ ਸਿੰਘ ਪੰਧੇਰ ਨੇ ਆਖਿਆ ਕਿ ਦੋਵੇਂ ਬਾਰਡਰਾਂ ਦੇ ਉੱਤੇ ਕਿਸਾਨਾਂ ਵੱਲੋਂ ਲਾਇਆ ਮੋਰਚਾ ਜਿਹੜਾ ਲਗਾਤਾਰ ਜਾਰੀ ਹੈ ਤੇ ਤੇਰਾਂ ਜਨਵਰੀ ਯਾਨੀ ਕਿ ਲੋਹੜੀ ਵਾਲੇ ਦਿਨ ਨਵੇਂ ਖੇਤੀ ਖਰੜ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਉੱਥੇ ਹੀ ਉਹਨਾਂ ਕਿਹਾ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਪ੍ਰਸਤਾਵ ਲਿਆਂਦਾ ਜਾ ਰਿਹਾ ਹੈ, ਉਸ ਦਾ ਉਹ ਸਵਾਗਤ ਕਰਦੇ ਨੇ ਤੇ ਦੋਵੇਂ ਬਾਰਡਰਾਂ ਦੇ ਆਗੂ ਸੰਯੁਕਤ ਕਿਸਾਨ ਮੋਰਚੇ ਦਾ ਇਹ ਪ੍ਰਸਤਾਵ ਰਿਸੀਵ ਕਰਨਗੇ ਤੇ ਉਸ ਤੋਂ ਬਾਅਦ ਮੀਟਿੰਗ ਕਰਕੇ ਫੈਸਲਾ ਜਿਹੜਾ ਲਿਆ ਜਾਵੇਗਾ। ਨਾਲ ਹੀ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਖਿਲਾਫ ਕਿਸਾਨਾਂ ਦਾ ਅੰਦੋਲਨ ਆਉਣ ਵਾਲੇ ਸਮੇਂ 'ਚ ਹੋਰ ਤੇਜ਼ ਕੀਤਾ ਜਾਵੇਗਾ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਗੋਲਡਨ ਗੇਟ ਤੇ ਖੜਾ, ਜਿਹੜਾ ਦੋ ਫੋਰਮਾਂ ਨੇ, ਦੇਸ਼ ਦੇ ਵੱਡੇ ਫੋਰਮਾਂ ਨੇ ਐਲਾਨ ਕੀਤਾ ਸੀ। ਮੇਰੇ ਮਗਰ ਗੋਲਡਨ ਗੇਟ ਹੈ। ਇੱਥੇ ਅਸੀਂ ਅੱਜ ਮੋਦੀ ਸਰਕਾਰ ਦੀ ਅਰਥੀ ਫੂਕੀ ਆ ਔਰ ਦੇਸ਼ ਭਰ ਦੇ ਵਿੱਚ ਅੱਜ ਹਰ ਪਿੰਡ, ਹਰ ਗਲੀ, ਹਰ ਕਸਬੇ 'ਚ ਅਰਥੀਆਂ ਫੂਕੀਆਂ ਜਾ ਰਹੀਆਂ ਨੇ।
ਮੋਦੀ ਸਰਕਾਰ ਨੂੰ ਕੁੰਭਕਰਨ ਦੀ ਨੀਂਦ ਤੋਂ ਜਗਾਉਣ ਲਈ ਇਹ ਦੇਸ਼ ਵਿਆਪੀ ਪ੍ਰੋਗਰਾਮ ਹੈ। ਅੱਜ ਕਰੋੜਾਂ ਲੋਕ ਜਦੋਂ ਨਿਕਲ ਆਏ ਸੜਕਾਂ ਤੇ, ਤੇ ਕਾਰਪੋਰੇਟਾਂ ਦੇ ਪੈਰਾਂ ਥੱਲੇ ਅੱਗ ਮਚਣੀ ਅੱਜ, ਇਹ ਲੋਕਾਂ ਨੇ ਮਚਾ ਦੇਣੀ ਆ। ਐਮਐਸਪੀ ਗਰੰਟੀ ਕਾਨੂੰਨ ਬਣੂਗਾ ਮੋਦੀ ਜੀ, ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ ਹੋਊਗਾ, ਆਦੀਵਾਸੀਆਂ ਦੇ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਲਾਗੂ ਹੋਊਗੀ, ਮਜ਼ਦੂਰਾਂ ਨੂੰ ਦੋ ਸੌ ਦਿਨ ਨਰੇਗਾ ਚੰਗੀ ਦਿਹਾੜੀ ਮਿਲੂਗੀ। ਬਾਰਾਂ ਮੰਗਾਂ ਦਾ ਸਾਡਾ ਪ੍ਰਸਤਾਵ ਹੈ ਜਿਹੜਾ ਸਰਕਾਰ ਨੂੰ ਅਸੀਂ ਦਿੱਤਾ ਹੈਗਾ ਵਾ। ਇਹਦੇ ਨਾਲ ਦੀ ਨਾਲ ਤੇਰਾਂ ਨੂੰ ਲੋਹੜੀ ਵਾਲੇ ਦਿਨ ਜਿਹੜਾ ਨਵਾਂ ਖੇਤੀ ਨਿੱਜੀ ਹੱਥਾਂ ਵਿੱਚ ਮੰਡੀਕਰਨ ਦਾ ਖਲੜਾ ਆ ਰਿਹਾ, ਉਹਦੀਆਂ ਕਾਪੀਆਂ ਅਸੀਂ ਸਾੜਾਂਗੇ। ਇਹ ਵੀ ਪੈਨ ਇੰਡੀਆ ਦਾ ਸਾਡਾ ਪ੍ਰੋਗਰਾਮ ਹੋਊਗਾ। ਸੋ ਜਿਹੜਾ ਕੱਲ ਕਿਸਾਨ ਸ਼ਹੀਦ ਹੋ ਗਿਆ ਸੀ ਸ਼ੰਭੂ ਤੇ ਸਲਫਾਸ ਦੀਆਂ ਗੋਲੀਆਂ ਖਾ ਕੇ, ਬੇਸ਼ੱਕ ਸਾਡੇ ਕਿਸਾਨਾਂ ਨੂੰ ਖੁਦਕੁਸ਼ੀਆਂ ਦਾ ਰਾਹ ਨਹੀਂ ਚੁਣਨਾ ਚਾਹੀਦਾ, ਅੰਦੋਲਨਾਂ ਤੇ ਟੇਕ ਰੱਖਣੀ ਚਾਹੀਦੀ ਆ। ਉਹਦਾ ਅਜੇ ਪਾਰਥਿਕ ਸਰੀਰ ਹਸਪਤਾਲ ਪਟਿਆਲੇ 'ਚ ਪਿਆ ਵਾ। ਤੁਰੰਤ ਸਰਕਾਰ ਮੰਗਾਂ ਮੰਨ ਕੇ ਨਿਪਟਾਰਾ ਕਰੇ, ਨਹੀਂ ਤੇ ਤਿੱਖੇ ਅੰਦੋਲਨ ਦੀ ਸਾਨੂੰ ਲੋੜ ਨਾ ਪਵੇ। ਇਹਦੇ ਨਾਲ ਦੀ ਨਾਲ ਜਿਹੜਾ ਆਪਣਾ ਪ੍ਰਸਤਾਵ ਏਕਤਾ ਦਾ ਐਸਕੇਐਮ ਨੇ ਆਪਣਾ ਰੈਲੀ ਮੋਗੇ ਦੀ ਚ ਕਿਹਾ ਵਾ, ਉਹਦਾ ਸਵਾਗਤ ਕਰਦੇ ਆ। ਦੇਰ ਨਾਲ ਹੀ ਸਹੀ, ਅਸੀਂ ਤਾਂ ਲਗਭਗ ਸਤਾਰਾਂ ਮਹੀਨਿਆਂ ਦੇ ਏਕਤਾ ਲਈ ਯਤਨ ਕਰ ਰਹੇ ਹਾਂ, ਔਰ ਜੇ ਉਹ ਅੱਜ ਖਨੌਰੀ ਤੇ ਸ਼ੰਭੂ ਤੇ ਜਾਂਦੇ ਆ, ਉਹਨਾਂ ਦਾ ਪ੍ਰਸਤਾਵ ਸਾਡੇ ਸਤਿਕਾਰਯੋਗ ਆਗੂ ਸਾਹਿਬਾਨ ਰਿਸੀਵ ਕਰਨਗੇ। ਫਿਰ ਦੋਵੇਂ ਫੋਰਮ ਮੀਟਿੰਗ ਕਰਕੇ ਅੱਗੇ ਦਾ ਜਿਹੜਾ ਵਾ ਪ੍ਰੋਗਰਾਮ ਅਸੀਂ ਇਕੱਠੇ ਹੋਣ ਦਾ ਬਣਾਵਾਂਗੇ। ਔਰ ਸਾਰੇ ਲੋਕਾਂ ਨੂੰ ਅੱਜ ਅਪੀਲ ਆ ਵੀ ਪੂਰੇ ਦੇਸ਼ ਤੇ ਪੰਜਾਬ ਭਰ ਦੇ ਵਿੱਚ ਅਰਥੀਆਂ ਸਾੜੀਆਂ ਜਾਣ। ਧੰਨਵਾਦ।
ਅੱਗੇ ਵਧਦੇ ਹਾਂ, ਉਧਰ ਭ੍ਰਿਸ਼ਟਾਚਾਰ ਦੇ ਵਿਰੁੱਧ ਆਪਣੀ ਮੁਹਿੰਮ ਦੇ ਤਹਿਤ ਪੰਜਾਬ ਵਿਜੀਲੈਂਸ ਬਿਊਰੋ ਨੇ Greater Ludhiana Area Development Authority GLADA Ludhiana ਦੇ ਵਿੱਚ ਤਾਇਨਾਤ ਕਲਰਕ ਅਨਿਸ਼ਕਾ ਦੇਵੀ ਨੂੰ ਗੂਗਲ ਪੇ ਰਾਹੀਂ ਪੰਦਰਾਂ ਸੌ ਰੁਪਏ ਦੀ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕੀਤਾ। ਸੋ ਇਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਰਾਜ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਦੋਸ਼ੀ ਅਨਿਸ਼ਕਾ ਦੇਵੀ ਨੂੰ ਭ੍ਰਿਸ਼ਟਾਚਾਰ ਰੋਕਥਾਮ ਐਕਟ ਦੇ ਤਹਿਤ ਮੁੱਖ ਮੰਤਰੀ ਦੀ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਅਧੀਨ ਗ੍ਰਿਫਤਾਰ ਕੀਤਾ ਗਿਆ ਸੀ। ਸੋ ਅਭਿਜੀਤ ਸਿੰਘ ਵਰਮਾ ਨਿਵਾਸੀ ਨਿਊ ਦੀਪ ਨਗਰ ਹੈਬੋਵਾਲ ਕਲਾਂ ਲੁਧਿਆਣਾ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੀ ਜਾਂਚ ਤੋਂ ਬਾਅਦ ਇਹ ਗ੍ਰਿਫਤਾਰੀ ਕੀਤੀ ਗਈ ਹੈ। ਸੋ ਡੀਲਿੰਗ ਕਲਰਕ ਅਨਿਸ਼ਾ ਦੇਵੀ ਨੇ ਸ਼ਿਕਾਇਤਕਰਤਾ ਨੂੰ ਪਲਾਟ ਦੀ ਵਿਕਰੀ ਲਈ ਲੋੜੀਂਦੀ ਐਨਓਸੀ ਪ੍ਰਾਪਤ ਕਰਨ ਦੇ ਬਦਲੇ ਬਿਆਲੀ ਸੌ ਇਕਵੰਜਾ ਰੁਪਏ ਦੀ ਆਨਲਾਈਨ ਫੀਸ ਜਮ੍ਹਾਂ ਕਰਨ ਦੇ ਲਈ ਕਿਹਾ ਅਤੇ ਇਸ ਤੋਂ ਇਲਾਵਾ ਮਹਿਲਾ ਕਲਰਕ ਨੇ ਐਨਓਸੀ ਜਾਰੀ ਕਰਨ ਦੇ ਬਦਲੇ ਗੂਗਲ ਪੇ ਰਾਹੀਂ ਪੰਦਰਾਂ ਸੌ ਰੁਪਏ ਦੀ ਰਿਸ਼ਵਤ ਦੀ ਮੰਗ ਵੀ ਕੀਤੀ ਸੀ। ਸੋ ਬੁਲਾਰੇ ਨੇ ਕਿਹਾ ਕਿ ਦੋਸ਼ੀ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਮਾਮਲੇ ਦੀ ਹੋਰ ਜਾਂਚ ਹੈ ਜਿਹੜੀ ਕੀਤੀ ਜਾ ਰਹੀ ਹੈ।
ਦੇਖੋ, ਇੱਕ ਅਭਿਜੀਤ ਸਿੰਘ ਨੇ ਹੈਬੋਵਾਲ ਕਲਾਂ ਤੋਂ ਨਿਊ ਦੀਪ ਦੀਪਨਗਰ ਦੇ ਰਹਿਣ ਵਾਲੇ ਨੇ। ਇਹਨਾਂ ਦਾ ਸੌ ਗਜ ਦਾ ਪਲਾਟ ਸੀਗਾ ਔਰ ਉਹਦੀ ਇਹਨਾਂ ਨੇ ਕਿਤੇ ਸੇਲ ਕਰਨੀ ਸੀ ਅੱਗੇ ਫਰਦਰ, ਉਹਦੇ ਵਾਸਤੇ ਐਨ ਓ ਸੀ ਦੀ ਲੋੜ ਸੀਗੀ। ਔਰ ਇਹਨਾਂ ਦਾ ਕਹਿਣਾ ਹੈਗਾ ਗਲਾਡਾ ਵਿਖੇ ਜਦੋਂ ਗਏ ਆ, ਉੱਥੇ ਜਿਹੜੀ ਡੀਲਿੰਗ ਹੈਂਡ ਕਲਰਕ ਹੈ, ਅ, ਉਹਨੂੰ ਫਰੰਟ ਡੈਸਕ ਐਗਜ਼ੈਕਟਿਵ ਕਹਿੰਦੇ ਆ, ਉਹਨਾਂ ਨੂੰ ਮਿਲੇ ਆ ਵੀ ਅਸੀਂ ਐਨ ਓ ਸੀ ਲੈਣੀ ਹੈ। ਉਹਨਾਂ ਨੇ ਤਰਤਾਲੀ ਸੌ ਜਿਹੜੀ ਵੀਹ ਰੁਪਏ ਉਹ ਫੀਸ ਸਰਕਾਰੀ ਸੀਗੀ, ਕਹਿੰਦੇ ਜੀ ਇਹ ਲੱਗਣੀ ਹੈ। ਉਹਨਾਂ ਨੇ ਉਹ ਪੇ ਕਰਤੀ ਆਨਲਾਈਨ, ਉਹਨਾਂ ਦਾ ਜਿਹੜਾ ਪੋਰਟਲ ਹੈਗਾ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਪੰਦਰਾਂ ਸੌ ਰੁਪਇਆ ਵੀ ਤੁਸੀਂ ਮੈਨੂੰ ਵੀ ਦਿਓ। ਤੇ ਉਹਨਾਂ ਨੇ ਕਿਹਾ ਵੀ ਸਰਕਾਰੀ ਫੀਸ ਤਾਂ ਅਸੀਂ ਪੇ ਕਰਤੀ, ਤੁਹਾਡੇ ਕਦੇ? ਕਹਿੰਦੇ ਜੀ ਇਹ ਤਾਂ ਲੱਗਣਾ ਹੀ ਹੈ, ਵੀ ਅਸੀਂ ਤਾਂ ਇਹ ਲੈਣੇ ਆ। ਉਹ ਫਿਰ ਉਹਨੇ ਮਜਬੂਰੀ ਬਸ ਆ ਕੇ ਪੰਦਰਾਂ ਸੌ ਰੁਪਇਆ ਉਹਨੂੰ ਦਿੱਤਾ। ਉਹਨੇ ਇਹ ਵੀ ਕਿਹਾ ਵੀ ਮੇਰੇ ਅਕਾਊਂਟ ਵਿੱਚ ਇਹਨੂੰ ਗੂਗਲ ਪੇ ਰਾਹੀਂ ਪਾ ਦਿਓ। ਉਹਦਾ ਨੰਬਰ ਉਹਨੇ ਦਿੱਤਾ, ਫਿਰ ਉਹਨੇ ਪੰਦਰਾਂ ਸੌ ਰੁਪਇਆ ਉਹਨੂੰ ਦੇ ਦਿੱਤਾ ਤੇ ਉਹਨੇ ਇਸ ਗੱਲ ਦਾ ਬੁਰਾ ਮਨਾਇਆ ਔਰ ਉਹਨੇ ਜਿਹੜੀ ਪੰਜਾਬ ਗਵਰਨਮੈਂਟ ਦੀ ਐਂਟੀ ਕਰਪਸ਼ਨ ਐਕਸ਼ਨ ਲਾਈਨ ਆ, ਉੱਤੇ ਉਹਨੇ ਕੰਪਲੇਂਟ ਪਾਈ। ਔਰ ਕੰਪਲੇਂਟ ਜਦੋਂ ਸਾਡੇ ਕੋਲ ਆਈ ਆ, ਡੀਐਸਪੀ ਰੇਂਜ ਟੂ ਸ਼ਿਵਚੰਦ ਉਹਨਾਂ ਨੇ ਇਨਕੁਆਇਰੀ ਕੀਤੀ। ਇਨਕੁਆਇਰੀ 'ਚ ਹਾਲਾਤ ਸਹੀ ਪਾਏ ਗਏ ਔਰ ਉਹ ਪੈਸੇ ਲੈਣੇ ਉਹਨੇ ਲ- ਸਾਬਤ ਹੋਏ ਆ ਔਰ ਮੁਕੱਦਮਾ ਦਰਜ ਕਰਤਾ ਹੈਗਾ ਸੱਤ ਪੀਸੀ ਐਕਟ ਤਹਿਤ। ਔਰ ਜਿਹੜੀ ਅਨਿਕਸ਼ਾ ਅ, ਅਨਿਕਸ਼ਾ ਦੇਵੀ ਲੇਡੀ ਕਲਰਕ ਹੈ ਤੇ ਇਹਨਾਂ ਨੂੰ ਅੱਜ ਗ੍ਰਿਫਤਾਰ ਕਰ ਲਿਆ ਔਰ ਕੱਲ੍ਹ ਨੂੰ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਸਰ, ਪਹਿਲਾਂ ਵੀ ਇਹਨਾਂ ਕੋਲ ਕੋਈ ਡਿਮਾਂਡ ਕੀਤੀ ਜਾਂਦੀ ਸੀ ਜਾਂ ਪਹਿਲਾਂ ਕੋਈ ਮਾਮਲਾ ਦਰਜ?
ਪਹਿਲਾਂ ਮਾਮਲਾ ਕੋਈ ਦਰਜ ਨਹੀਂ ਹੈਗਾ, ਬਾਕੀ ਸਾਰੀ ਹੁਣ ਥੋਰਲੀ ਇਨਵੈਸਟੀਗੇਸ਼ਨ ਕਰਾਂਗੇ, ਜੇ ਕੋਈ ਗੱਲ ਸਾਹਮਣੇ ਆਈ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਅੱਗੇ ਵਧਦੇ ਹਾਂ, ਉਧਰ ਫਗਵਾੜਾ ਰੇਲਵੇ ਸਟੇਸ਼ਨ ਦੇ ਨੇੜੇ ਇੱਕ ਵੱਡਾ ਰੇਲ ਹਾਦਸਾ ਟਲ ਗਿਆ। ਸੋ ਦੱਸ ਦਈਏ ਕਿ ਰੇਲਵੇ ਸਟੇਸ਼ਨ ਤੇ ਉਦੋਂ ਸਨਸਨੀ ਫੈਲ ਗਈ ਜਦੋਂ ਇੱਕ ਮਾਲ ਗੱਡੀ ਰੇਲਵੇ ਸਟੇਸ਼ਨ ਤੋਂ ਲੁਧਿਆਣਾ ਵੱਲ ਰਵਾਨਾ ਹੋਈ ਅਤੇ ਜਿਵੇਂ ਹੀ ਇਹ ਮਾਲ ਗੱਡੀ ਰਵਾਨਾ ਹੋਈ ਤਾਂ ਖੇੜਾ ਫਾਟਕ ਦੇ ਨੇੜੇ ਮਾਲ ਗੱਡੀ ਦੇ ਡੱਬੇ ਨੇ ਜਿਹੜੇ ਢਿੱਲੇ ਹੋ ਗਏ, ਜਿਸ ਕਾਰਨ ਪਿਛਲੇ ਡੱਬੇ ਪਿੱਛੇ ਰਹਿ ਗਏ। ਸੋ ਗਨੀਮਤ ਰਹੀ ਕਿ ਮਾਲ ਗੱਡੀ ਦੇ ਜੋ ਡੱਬੇ ਪਿੱਛੇ ਰਹਿ ਗਏ ਸਨ ਉਹ ਗੇਟ ਦੇ ਪਿੱਛੇ ਹੀ ਰੁਕ ਗਏ, ਤੇ ਜੇਕਰ ਉਹ ਗੇਟ ਦੇ ਨੇੜੇ ਆ ਜਾਂਦੇ ਤਾਂ ਵੱਡਾ ਰੇਲ ਹਾਦਸਾ ਵੀ ਵਾਪਰ ਸਕਦਾ ਸੀ। ਸੋ ਜਾਣਕਾਰੀ ਦੇ ਅਨੁਸਾਰ ਫਗਵਾੜਾ ਰੇਲਵੇ ਸਟੇਸ਼ਨ ਦੇ ਉੱਤੇ ਇੱਕ ਮਾਲ ਗੱਡੀ ਖੜੀ ਸੀ ਅਤੇ ਜਿਵੇਂ ਹੀ ਇਸ ਮਾਲ ਗੱਡੀ ਨੂੰ ਸਿਗਨਲ ਮਿਲਿਆ ਤਾਂ ਇਹ ਲੁਧਿਆਣਾ ਵੱਲ ਵਧਣ ਲੱਗੀ ਤੇ ਜਿਵੇਂ ਹੀ ਇਹ ਮਾਲ ਗੱਡੀ ਖੇੜਾ ਫਾਟਕ ਪਹੁੰਚੀ ਤਾਂ ਇੱਕ ਡੱਬੇ ਦਾ ਹੁੱਕ ਬਾਹਰ ਆ ਗਿਆ। ਸੋ ਸੂਚਨਾ ਮਿਲਦੇ ਹੀ ਰੇਲਵੇ ਸਟਾਫ ਅਤੇ ਰੇਲਵੇ ਸਟੇਸ਼ਨ ਦੇ ਮਾਸਟਰ ਮੌਕੇ ਦੇ ਉੱਤੇ ਪਹੁੰਚ ਗਏ। ਸੋ ਮਾਲ ਗੱਡੀ ਲਗਭਗ ਵੀਹ ਮਿੰਟ ਤੱਕ ਫਾਟਕ ਦੇ ਕੋਲ ਰੁਕੀ ਰਹੀ। ਸੋ ਮੁਰੰਮਤ ਤੋਂ ਬਾਅਦ ਰੇਲ ਗੱਡੀ ਨੂੰ ਅੱਗੇ ਭੇਜਿਆ ਗਿਆ। ਸੋ ਰੇਲਵੇ ਕਰਮਚਾਰੀਆਂ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਹੁਣ ਸਵਾਲ ਖੜੇ ਹੋ ਰਹੇ ਨੇ। ਸੋ ਮੌਕੇ ਦੇ ਉੱਤੇ ਪਹੁੰਚੇ ਵਿਭਾਗ ਦੇ ਕਰਮਚਾਰੀਆਂ ਨੇ ਸ਼ਾਂਤ ਸੁਰ ਦੇ ਵਿੱਚ ਮੰਨਿਆ ਕਿ ਮਾਲ ਗੱਡੀ ਦੇ ਡੱਬੇ ਦਾ ਹੁੱਕ ਹੈ ਜਿਹੜਾ ਟੁੱਟ ਗਿਆ ਸੀ, ਜਿਸ ਕਾਰਨ ਡੱਬੇ ਇੰਜਨ ਤੋਂ ਵੱਖ ਹੋ ਗਏ, ਜਿਸ ਦੀ ਮੁਰੰਮਤ ਕੀਤੀ ਜਾ ਰਹੀ ਹੈ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਰੇਲਵੇ ਵਿਭਾਗ ਲਾਪਰਵਾਹ ਅਧਿਕਾਰੀਆਂ ਦੇ ਵਿਰੁੱਧ ਕੋਈ ਕਾਰਵਾਈ ਕਰਦਾ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ।
ਅੱਗੇ ਵਧਦੇ ਹਾਂ, ਉਧਰ ਅਬੋਹਰ ਵਿਖੇ ਇੱਕ ਤੇਜ਼ ਰਫ਼ਤਾਰ ਪੀਆਰਟੀਸੀ ਬੱਸ ਦੀ ਟੱਕਰ ਦੇ ਨਾਲ ਸਾਈਕਲ ਸਵਾਰ ਇੱਕ ਔਰਤ ਦੀ ਦਰਦਨਾਕ ਮੌਤ ਹੋ ਗਈ ਹੈ। ਸੋ ਔਰਤ ਦੀ ਲਾਸ਼ ਨੂੰ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰਖਵਾ ਦਿੱਤਾ ਗਿਆ। ਸੋ ਜਾਣਕਾਰੀ ਦੇ ਅਨੁਸਾਰ ਸੁਭਾਸ਼ ਨਗਰ ਦੇ ਰਹਿਣ ਵਾਲੇ ਮੁਕੇਸ਼ ਕੁਮਾਰ ਦੀ ਪਤਨੀ, ਜਿਸ ਦਾ ਨਾਮ ਸੋਨੀ ਦੇਵੀ ਦੱਸਿਆ ਜਾ ਰਿਹਾ ਹੈ, ਜੋ ਕਿ ਆਪਣੀ ਸਾਈਕਲ ਦੇ ਉੱਤੇ ਬੱਸ ਸਟੈਂਡ ਵੱਲ ਆ ਰਹੀ ਸੀ, ਪਰ ਚੌਂਕ ਤੋਂ ਮੁੜਦੇ ਸਮੇਂ ਪੀਆਰਟੀਸੀ ਦੀ ਇੱਕ ਬੱਸ ਨੇ ਇਸ ਮਹਿਲਾ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਔਰਤ ਦੀ ਮੌਤ ਹੋ ਗਈ। ਉੱਥੇ ਹੀ ਬੱਸ ਦੀ ਟੱਕਰ ਲੱਗਣ ਤੋਂ ਬਾਅਦ ਇਸ ਔਰਤ ਦੀ ਦਰਦਨਾਕ ਮੌਤ ਹੋਈ ਹੈ। ਹਾਲਾਂਕਿ ਬੱਸ ਡਰਾਈਵਰ ਅਤੇ ਕੰਡਕਟਰ ਉਸ ਨੂੰ ਤੁਰੰਤ ਸਿਵਲ ਹਸਪਤਾਲ ਵੀ ਲੈ ਗਏ, ਪਰ ਡਾਕਟਰਾਂ ਨੇ ਉਦੋਂ ਤੱਕ ਇਸ ਮਹਿਲਾ ਨੂੰ ਮ੍ਰਿਤਕ ਐਲਾਨ ਦਿੱਤਾ। ਸੋ ਘਟਨਾ ਵਾਲੀ ਥਾਂ ਦੇ ਉੱਤੇ ਮੌਜੂਦ ਕੁਝ ਲੋਕਾਂ ਨੇ ਦੱਸਿਆ ਕਿ ਔਰਤ ਸਹੀ ਦਿਸ਼ਾ ਵੱਲ ਸਾਈਕਲ ਚਲਾ ਰਹੀ ਸੀ ਅਤੇ ਡਰਾਈਵਰ ਦੀ ਲਾਪਰਵਾਹੀ ਅਤੇ ਤੇਜ਼ ਰਫ਼ਤਾਰੀ ਕਾਰਨ ਔਰਤ ਦੀ ਜਾਨ ਹੈ ਜਿਹੜੀ ਚਲੀ ਗਈ ਹੈ। ਸੂਚਨਾ ਮਿਲਦੇ ਹੀ ਔਰਤ ਦੇ ਪਰਿਵਾਰਕ ਮੈਂਬਰ ਹਸਪਤਾਲ ਪਹੁੰਚ ਗਏ, ਜਿਨ੍ਹਾਂ ਵੱਲੋਂ ਹੁਣ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ।
ਕੋਈ
ਕੱਲ ਜੀ ਉਧਰ ਰਮਾਇਗੜ੍ਹ ਵਾਲੀ ਬੱਸ ਵੱਲੋਂ ਇਧਰੋਂ ਆ ਰਹੀ ਸੀਗੀ, ਪਿੱਛੇ ਨੂੰ ਜਨਾਨੀ ਸੀਗੀ, ਉਹ ਵਿਚਾਰੀ ਨਾਲ ਸਾਈਡ ਤੇ ਸੀਗੀ ਜੋ ਥੱਲੇ ਆ ਗਈ ਨਾਲ ਹੀ ਉਹਦੇ।
ਹੂੰ ਹੂੰ ਅੱਛਾ ਅੱਛਾ
ਬਸ ਬਸ ਸਪੀਡ ਤੇ ਬ੍ਰੇਕ ਲੱਗੀ ਨਹੀਂ ਹੁੰਦੀ ਬੱਸ ਵਾਲੇ ਕੋਲੋਂ।
ਹੂੰ
ਲੇਡੀਜ਼ ਹੋ ਗਈ ਪੰਜਾਹ ਦੇ ਕੋਲੇ,
ਅੱਛਾ, ਕਿੰਦੇ ਤੇ ਸੀਗੀ ਲੇਡੀਜ਼?
ਪੰਜਾਹ ਚਾਲੀ ਪੰਜਾਹ ਦੇ ਕੋਲੇ ਸੀਗੀ। ਹਾਂਜੀ, ਸਾਈਕਲ ਤੇ ਸੀਗੀ।
ਕਿੰਦੇ ਤੇ ਸੀ? ਕਿੰਦੇ ਤੇ ਸੀ ਲੇਡੀਜ਼?
ਤੇ ਵਾਲਾ ਇਹ ਹੈ ਕਿ ਚੌਂਕ ਤੋਂ ਬੱਸ ਹੌਲੀ ਚਲਾਇਆ ਕਰੀ। ਆ ਚੌਂਕ ਤੋਂ ਬੱਸ ਫੁੱਲ ਸਪੀਡ ਤੇ ਆਂਦੀ ਹੈ, ਕੋਈ ਵੀ ਸਾਧਨ ਹਾਦਸਾ ਹੋ ਸਕਦਾ ਹੈ।
ਠੀਕ
ਰੈਂਪ ਰੈਂਪ ਦੀ ਡਿਮਾਂਡ
ਰੈਂਪ ਇੱਥੇ ਰੈਂਪ ਹੋਣਾ ਚਾਹੀਦਾ ਮਾੜਾ ਜਿਹਾ, ਸਪੀਡ ਬ੍ਰੇਕਰ ਇੱਕ ਲਵਾ ਦੇ ਕਿ ਬੱਸ ਹੌਲੀ ਹੋ ਸਕੇ।
ਠੀਕ ਠੀਕ।
ਮੇਰਾ ਮੇਰੀ ਸਾਹਮਣੇ ਵਰਕਸ਼ਾਪ ਹੈਗੀ ਹੈ। ਅਸੀਂ ਕਹਿੰਦੇ ਹਾਂ ਹਨੂੰਮਾਨਗੜ੍ਹ ਤੋਂ ਜਿਹੜੀ ਬੱਸਾਂ ਆਉਂਦੀ ਹੈ, ਬਹੁਤ ਸਪੀਡ ਨਾਲ ਆਉਂਦੀ ਹੈ। ਆਪਾਂ ਕਹਿੰਦੇ ਵੀ ਇੱਥੇ ਸਪੀਡ ਬ੍ਰੇਕਰ ਬਣਾ ਲਿਆ ਜਾਵੇ। ਸਾਡੀ ਡਿਮਾਂਡ ਹੈਗੀ ਹੈ ਵੀ ਸਪੀਡ ਬ੍ਰੇਕਰ ਬਣਾਉਣਾ ਚਾਹੀਦਾ ਇੱਥੇ। ਲੇਟ ਜਾ ਰਹੀ ਸੀਗੀ ਤੇ ਉਹ ਬੱਸ ਸਪੀਡ ਤੇ ਸੀਗੀ ਤੇ ਉਹ ਥੱਲੇ ਆ ਗਈ।
ਸਰ, ਸਵੇਰੇ ਅੱਜ ਇੱਕ ਲੇਡੀ ਆਪਣੇ ਕੰਮ ਤੇ ਜਾ ਰਹੀ ਸਾਈਕਲ ਤੇ, ਉਹ ਰਸਤੇ ਪੀਆਰਟੀਸੀ ਬੱਸ ਨੇ ਸੌ ਫੁੱਟੀ ਰੋਡ ਤੇ ਐਕਸੀਡੈਂਟ ਹੋ ਗਿਆ ਜੀ। ਜੀ। ਉਹ ਐਕਸੀਡੈਂਟ ਬੰਦੇ ਪਰਿਵਾਰ ਉਹਨੂੰ ਹਸਪਤਾਲ ਚ ਲੈ ਗਏ ਜੀ, ਬਾਕੀ ਅਗਲੀ ਕਾਰਵਾਈ ਕਰ ਰਹੇ।
ਸੋ ਖਬਰਾਂ ਹੁਣ ਤੱਕ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।